ਸਤਿ ਸ੍ਰੀ ਅਕਾਲ ਫਰੈਂਡਸ, Aao Punjabi Sikhiye ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਫਰੈਂਡਸ, ਆਪਾਂ ਪੜ੍ਹ ਰਹੇ ਹਾਂ ਨਵੀਂ ਉਡਾਨ ਪੁਸਤਕ ਸੈਕਿੰਡ ਕਲਾਸ ਦੀ, ਤੇ ਅੱਜ ਆਪਾਂ ਲੈਸਨ ਪੜਾਂਗੇ ਦੂਸਰਾ, ਸੂਰਜ ਦੀ ਕਰਾਮਾਤ। ਠੀਕ ਹੈ, ਇਹ ਆਪਾਂ ਲੈਸਨ ਪੜ੍ਹ ਰਹੇ ਹਾਂ ਤੇ ਚਲੋ ਸ਼ੁਰੂ ਕਰਦੇ ਹਾਂ ਲੈਸਨ ਪੜ੍ਹਨਾ। ਇੱਕ ਵਾਰੀ ਸਭ ਤੋਂ ਪਹਿਲਾਂ ਕੀ ਹੈ? ਵਿਚਾਰ ਚਰਚਾ। ਵਿਚਾਰ ਚਰਚਾ 'ਚ ਕੀ ਲਿਖਿਆ ਹੈ ਕਿ ਸਾਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਕੁਐਸਚਨ ਪੁੱਛੇ ਆ ਕਿ ਸਾਨੂੰ ਇੱਕ ਦੂਜੇ ਦੀ ਮਦਦ ਦੀ ਲੋੜ ਪੈਂਦੀ ਹੈ, ਕੀ ਤੁਸੀਂ ਕਦੇ ਕਿਸੇ ਦੀ ਮਦਦ ਕੀਤੀ ਹੈ? ਇਹ ਤੁਸੀਂ ਦੇਖਣਾ, ਠੀਕ ਹੈ। ਲੈਸਨ ਪੜ੍ਹਦੇ ਹਾਂ। ਇੱਕ ਵਾਰੀ ਇੱਕ ਚਿੜੀ ਦੀ ਚੁੰਝ ਚੋਂ ਇੱਕ ਦਾਣਾ ਧਰਤੀ ਤੇ ਡਿੱਗ ਪਿਆ। ਦਾਣਾ ਮਤਲਬ ਬੀਜ, ਠੀਕ ਹੈ, ਧਰਤੀ ਤੇ ਡਿੱਗ ਪਿਆ। ਹਵਾ ਚੱਲੀ ਤੇ ਉਹ ਦਾਣਾ ਮਿੱਟੀ ਵਿੱਚ ਗੁਆਚ ਗਿਆ। ਜਦੋਂ ਹਵਾ ਚੱਲੀ ਤੇ ਦਾਣਾ ਜਿਹੜਾ ਸੀ ਮਿੱਟੀ ਦੇ ਵਿੱਚ ਗੁਆਚ ਗਿਆ, ਕਿਉਂਕਿ ਉੱਪਰ ਮਿੱਟੀ ਪੈ ਗਈ ਨਾ। ਤੇ ਉਹ ਹੁਣ ਕੀ ਹੋਇਆ, ਚਿੜੀ ਨੇ ਚੀਂ ਚੀਂ ਕਰਕੇ ਰੌਲਾ ਪਾ ਦਿੱਤਾ, ਹਾਏ ਮੇਰਾ ਦਾਣਾ, ਧਰਤੀ ਮੇਰਾ ਦਾਣਾ ਖਾ ਗਈ, ਧਰਤੀ ਮੇਰਾ ਦਾਣਾ ਖਾ ਗਈ। ਮਤਲਬ ਉਹਨੇ ਸ਼ੋਰ ਮਚਾ ਦਿੱਤਾ, ਰੌਲਾ ਪਾ ਦਿੱਤਾ। ਰੌਲਾ ਪਾ ਦੇਣਾ ਮੈਨੇ ਸ਼ੋਰ ਮਚਾ ਦਿੱਤਾ। ਤੇ ਉਸ ਦਾ ਰੌਲਾ ਸੁਣ ਕੇ ਕਿਸਾਨ ਦੀ ਵਹੁਟੀ ਅੰਦਰੋਂ ਨਿਕਲੀ। ਵਹੁਟੀ ਮੀਨਸ ਹੁੰਦਾ ਜਿਸ ਤਰ੍ਹਾਂ ਕਿਸਾਨ ਦੀ ਜਿਹੜੀ ਪਤਨੀ, ਠੀਕ ਹੈ। ਉਸ ਨੇ ਹੱਥਾਂ ਨਾਲ ਤਾੜੀ ਮਾਰ ਕੇ ਚਿੜੀ ਨੂੰ ਭਜਾ ਦਿੱਤਾ। ਭਜਾ ਦਿੱਤਾ ਮੀਨ ਉਡਾ ਦਿੱਤਾ ਉਹਨੂੰ ਦੂਰ, ਤਾੜੀ ਮਾਰ ਕੇ ਇੱਦਾਂ ਉਡਾ ਦਿੰਦੇ ਆ ਨਾ। ਅਗਲੇ ਦਿਨ ਚਿੜੀ ਫੇਰ ਆਈ। ਉਹ ਆਪਣੇ ਨਾਲ ਕੁਝ ਹੋਰ ਚਿੜੀਆਂ ਵੀ ਲੈ ਕੇ ਆਈ, ਠੀਕ ਹੈ। ਅਗਲੇ ਦਿਨ ਉੱਥੇ ਹੀ ਆ ਗਈ ਚਿੜੀ ਫੇਰ, ਹੈ ਨਾ, ਸਾਰੀਆਂ ਮਤਲਬ ਹੋਰ ਵੀ ਕਈ ਆਪਣੀਆਂ ਸਹੇਲੀਆਂ ਨੂੰ, ਚਿੜੀਆਂ ਨੂੰ ਲੈ ਕੇ ਆ ਗਈ। ਸਾਰੀਆਂ ਚਿੜੀਆਂ ਨੇ ਰੌਲਾ ਪਾਇਆ, ਪਰ ਕਿਸਾਨ ਦੀ ਵਹੁਟੀ ਨੇ ਚਿੜੀਆਂ ਨੂੰ ਉਡਾ ਦਿੱਤਾ। ਚਿੜੀ ਉੱਡ ਕੇ ਬੱਦਲ ਕੋਲ ਗਈ। ਉਸਨੇ ਬੱਦਲ ਨੂੰ ਕਿਹਾ, ਬੱਦਲ ਦੇ ਕੋਲ ਹੁਣ ਚਲੀ ਗਈ, ਮਤਲਬ ਇਹਦੇ ਤੋਂ ਤਾਂ ਗੱਲ ਨਹੀਂ ਬਣੀ ਨਾ ਉਹਦੀ ਚਿੜੀ ਦੀ, ਤੇ ਉਹ ਬੱਦਲ ਦੇ ਕੋਲ ਚਲੀ ਗਈ ਤੇ ਉਹਨੂੰ ਕੀ ਕਿਹਾ ਉਸਨੇ, ਬੱਦਲ ਨੂੰ ਕੀ ਕਿਹਾ? ਧਰਤੀ ਮੇਰਾ ਦਾਣਾ ਖਾ ਗਈ, ਬੱਦਲਾ ਬੱਦਲਾ ਮੀਂਹ ਵਰਸਾ। ਬੱਦਲ ਨੇ ਕਿਹਾ, ਮੈਂ ਤੇ ਹਿੱਲ ਵੀ ਨਹੀਂ ਸਕਦਾ ਆਪਣੇ ਆਪ, ਜੇ ਹਵਾ ਨੂੰ ਕਹੇ ਤਾਂ ਉਹ ਮੈਨੂੰ ਉਡਾ ਕੇ ਲਿਜਾ ਸਕਦੀ ਹੈ। ਮਤਲਬ ਬੱਦਲ ਕਹਿੰਦਾ ਕਿ ਮੈਂ ਆਪਣੇ ਆਪ ਤਾਂ ਹਿੱਲ ਹੀ ਨਹੀਂ ਸਕਦਾ ਨਾ, ਤੇ ਜੇ ਤੂੰ ਹਵਾ ਨੂੰ ਕਹੋਗੇ ਜਾ ਕੇ ਤਾਂ ਉਹ ਮੈਨੂੰ ਉਡਾ ਕੇ ਲੈ ਕੇ ਜਾ ਸਕਦਾ। ਚਿੜੀ ਉੱਡ ਕੇ ਹਵਾ ਕੋਲ ਚਲੀ ਗਈ। ਹਵਾ ਇੱਕ ਦਰਖਤ ਹੇਠਾਂ ਬੈਠੀ ਸੀ। ਦਰਖਤ ਦੇ ਮਤਲਬ ਬ੍ਰਿਕਸ਼ ਦੇ ਹੇਠਾਂ ਬੈਠੀ ਸੀ। ਚਿੜੀ ਬੋਲੀ, ਧਰਤੀ ਮੇਰਾ ਦਾਣਾ ਖਾ ਗਈ, ਧਰਤੀ ਦਾਣਾ ਦੇਵੇ ਨਾ, ਬੱਦਲ ਮੀਂਹ ਬਰਸਾਵੇ ਨਾ, ਜੇ ਤੂੰ ਮੇਰੀ ਮਦਦ ਕਰੇ, ਬੱਦਲ ਨੂੰ ਲੈ ਜਾ ਉਡਾ। ਇਸ ਤਰ੍ਹਾਂ ਇਹ ਚਿੜੀ ਉਹਨੂੰ ਕਹਿੰਦੀ ਹੈ, ਕਵਿਤਾ ਗਾ ਕੇ ਮਤਲਬ ਉਹਨੂੰ ਕਹਿੰਦੀ ਹੈ, ਠੀਕ ਹੈ। ਹਵਾ ਕਹਿਣ ਲੱਗੀ, ਮੈਨੂੰ ਤਾਂ ਠੰਡ ਲੱਗਦੀ ਹੈ, ਮੈਂ ਨਹੀਂ ਜਾਣਾ। ਹਵਾ ਨੂੰ ਠੰਡ ਲੱਗਦੀ ਹੈ ਨਾ, ਤੇ ਕਹਿੰਦਾ ਕਿ ਮੈਂ ਨਹੀਂ ਜਾਣਾ, ਹਵਾ ਕਹਿੰਦੀ ਹੈ। ਚਿੜੀ ਨੂੰ ਹਵਾ ਤੇ ਬਹੁਤ ਗੁੱਸਾ ਆਇਆ। ਉਹ ਸੂਰਜ ਵੱਲ ਮੂੰਹ ਕਰਕੇ ਕਹਿਣ ਲੱਗੀ, ਹੇ ਸੂਰਜ ਦੇਵਤਾ, ਕੀ ਤੂੰ ਮੇਰੀ ਮਦਦ ਕਰੇਗਾ? ਹੁਣ ਬੱਦਲ ਨੇ ਵੀ ਉਹਦੀ ਮਦਦ ਨਹੀਂ ਕੀਤੀ। ਪਹਿਲਾਂ ਉਹਦੀ ਕਿਸਾਨ ਦੀ ਵਹੁਟੀ ਨੇ ਮਦਦ ਨਹੀਂ ਕੀਤੀ, ਫਿਰ ਬੱਦਲ ਕੋਲ ਗਿਆ। ਬੱਦਲ ਨੇ ਉਹਨੂੰ ਕੀ ਕਿਹਾ ਕਿ ਤੂੰ ਹਵਾ ਨੂੰ ਕਹਿ ਜਾ ਕੇ। ਹਵਾ ਨੇ ਕੀ ਕਿਹਾ ਕਿ ਮੈਂ ਤੇਰੀ ਮਦਦ ਨਹੀਂ ਕਰ ਸਕਦੀ, ਹੈ ਨਾ, ਮੈਨੂੰ ਠੰਡ ਲੱਗਦੀ ਹੈ ਤੇ ਮੈਂ ਨਹੀਂ ਜਾਣਾ। ਤੇ ਅੱਗੋਂ ਸੂਰਜ ਦੇ ਕੋਲ ਗਈ। ਸੂਰਜ ਨੂੰ ਕੀ ਕਿਹਾ? ਹੇ ਸੂਰਜ ਦੇਵਤਾ, ਕੀ ਤੂੰ ਮੇਰੀ ਮਦਦ ਕਰੇਗਾ? ਸੂਰਜ ਨੇ ਕਿਹਾ, ਕਿਉਂ ਨਹੀਂ, ਮੈਂ ਤੇਰੀ ਜ਼ਰੂਰ ਮਦਦ ਕਰਾਂਗਾ। ਚਿੜੀ ਨੇ ਆਪਣੀ ਸਾਰੀ ਗੱਲ ਸੂਰਜ ਨੂੰ ਦੱਸੀ। ਸੂਰਜ ਨੇ ਕਿਹਾ, ਠੀਕ ਹੈ, ਮੈਂ ਹਵਾ ਨੂੰ ਬੁਲਾਉਂਦਾ ਹਾਂ। ਐਨਾ ਆਖ ਕੇ ਸੂਰਜ ਨੇ ਆਲੇ ਦੁਆਲੇ ਗਰਮੀ ਵਧਾ ਦਿੱਤੀ। ਹੁਣ ਕਿਸ ਤਰ੍ਹਾਂ ਉਹਨੇ ਬੁਲਾਇਆ? ਆਲੇ ਦੁਆਲੇ, ਆਸੇ-ਪਾਸੇ, ਮਤਲਬ ਉਹਨੇ ਆਪਣਾ ਸੂਰਜ ਦੀ ਗਰਮੀ ਦੇ ਨਾਲ ਮਤਲਬ ਬਹੁਤ ਜ਼ਿਆਦਾ ਗਰਮੀ ਕਰ ਦਿੱਤੀ, ਠੀਕ ਹੈ। ਗਰਮੀ ਨਾਲ ਹਵਾ ਚੱਲੀ। ਹਵਾ ਗਰਮੀ ਕਰਨ ਲਈ ਬੱਦਲਾਂ ਵਿੱਚ ਚਲੀ ਗਈ, ਬੱਦਲਾਂ ਦੇ ਵਿੱਚ, ਠੀਕ ਹੈ। ਬੱਦਲ ਭਾਰੇ ਹੋ ਕੇ ਨੀਵੇਂ ਹੋਣ ਲੱਗੇ, ਮਤਲਬ ਥੱਲੇ ਨੂੰ ਆਉਣ ਲੱਗ ਪਏ, ਭਾਰੇ ਹੋ ਗਏ, ਹਵਾ ਦੇ ਨਾਲ ਭਾਰੇ ਹੋ ਗਏ ਨਾ। ਤੇ ਦੇਖਦੇ ਹੀ ਦੇਖਦੇ ਮੀਂਹ ਵਰਨ ਲੱਗ ਪਿਆ। ਮੀਂਹ ਵਰਨ ਲੱਗਣਾ ਮਤਲਬ ਪੈਣ ਲੱਗ ਪਿਆ, ਠੀਕ ਹੈ। ਮੀਂਹ ਪੈਣ ਨਾਲ ਮਿੱਟੀ ਗਿੱਲੀ ਹੋ ਗਈ। ਇੱਕ ਬੂਟੇ ਦੀ ਸ਼ਕਲ ਵਿੱਚ ਜਿਹੜਾ ਗਿੱਲੀ ਮਿੱਟੀ ਚੋਂ ਉਹ ਦਾਣਾ ਇੱਕ ਬੂਟੇ ਦੀ ਸ਼ਕਲ ਵਿੱਚ ਉੱਗ ਪਿਆ। ਗਿੱਲੀ ਮਿੱਟੀ ਚੋਂ ਜਿਹੜਾ ਉਹ ਦਾਣਾ ਸੀ, ਇੱਕ ਬੂਟੇ ਦੀ ਸ਼ਕਲ ਵਿੱਚ ਉੱਗ ਪਿਆ, ਹੈ ਨਾ। ਜਦੋਂ ਮੀਂਹ ਪੈ ਜਾਂਦਾ ਤਾਂ ਮਿੱਟੀ ਵਿੱਚੋਂ ਪੁੰਗਰਦੇ ਆ ਨਾ ਦਾਣੇ, ਜਿਹੜੇ ਵੀ ਜਿੱਥੇ ਜਿੱਥੇ ਡਿੱਗੇ ਹੁੰਦੇ ਆ ਨਾ। ਤੇ ਫਿਰ ਉਸ ਬੂਟੇ ਨੂੰ ਸਿੱਟਾ ਲੱਗਿਆ। ਸਿੱਟਾ ਮਤਲਬ ਪੱਤੇ ਆਉਣ ਲੱਗ ਪਏ ਛੋਟਾ ਛੋਟਾ, ਹੈ ਨਾ। ਕਣਕ ਦਾ ਸਿੱਟਾ ਜਿੱਦਾਂ ਬੂਟੇ ਦਾ ਉੱਪਰਲਾ ਹਿੱਸਾ ਜਿੱਥੇ ਕਣਕ ਦੇ ਦਾਣੇ ਹੁੰਦੇ ਹਨ, ਠੀਕ ਹੈ। ਉਸ ਸਿੱਟੇ ਵਿੱਚ ਹੁਣ ਕਈ ਦਾਣੇ ਸਨ, ਦਾਣੇ ਆਉਣ ਲੱਗ ਪਏ।
ਚਿੜੀ ਨੇ ਉਹ ਦਾਣੇ ਖਾਧੇ ਤੇ ਫੁਰਰ ਕਰਕੇ ਉੱਡ ਗਈ। ਹੁਣ ਜਦੋਂ ਉਹ ਚੀਂ ਚੀਂ ਕਰਦੀ ਹੈ ਤਾਂ ਸੂਰਜ ਦਾ ਧੰਨਵਾਦ ਕਰਦੀ ਹੈ। ਮਤਲਬ ਸੂਰਜ ਨੂੰ ਕਿੱਦਾਂ ਪਤਾ ਲੱਗਦਾ ਧੰਨਵਾਦ ਉਹਦਾ ਕਿਸ ਤਰ੍ਹਾਂ ਹੁੰਦਾ ਹੈ? ਜਦੋਂ ਚੀਂ ਚੀਂ ਕਰਦੀ, ਚੀਂ ਚੀਂ ਕਰਕੇ ਧੰਨਵਾਦ ਉਹਦਾ ਸੂਰਜ ਦਾ ਕਰਦੀ ਹੈ। ਠੀਕ ਹੈ, ਤਾਂ ਫਰੈਂਡਸ, ਇਹ ਸੀ ਆਪਣੀ ਕਹਾਣੀ ਅੱਜ ਦੀ, ਸੂਰਜ ਦੀ ਕਰਾਮਾਤ। ਠੀਕ ਹੈ, ਸੂਰਜ ਨੇ ਕੀਤੀ ਨਾ, ਅੰਤ ਵਿੱਚ ਉਹਦੀ ਹੈਲਪ ਕਿਸਨੇ ਕੀਤੀ ਸੀ? ਸੂਰਜ ਨੇ, ਹਨਾ? ਤੇ ਇਹ ਹੋ ਗਿਆ ਅੱਜ ਆਪਣਾ ਲੈਸਨ ਖਤਮ ਤੇ ਅਗਲੀ ਕਲਾਸ ਵਿੱਚ ਆਪਾਂ ਇਹਦੇ ਕੁਐਸਚਨ ਆਨਸਰ ਕਰਾਂਗੇ। ਤੇ ਫਰੈਂਡਸ, ਅੱਜ ਦੀ ਕਲਾਸ ਆਪਣੀ ਇੱਥੇ ਹੀ ਖਤਮ ਹੁੰਦੀ ਹੈ। ਅਗਲੀ ਕਲਾਸ ਵਿੱਚ ਇਹਦੇ ਕੁਐਸਚਨ ਲੈ ਕੇ ਆਵਾਂਗੇ, ਕੁਐਸਚਨ ਆਨਸਰ ਲੈ ਕੇ ਆਵਾਂਗੇ। ਤਦ ਤੱਕ ਲਈ okay, bye bye, take care friends, thank you.